ਮੱਸੇ ਰੰਗਾਂ ਦੇ ਬੱਚੇ ਆਏ ਨਾ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਹਨਾਂ ਦੀ ਟੋਪੀਆਂ ਲਵਾਈਆਂ ਸੀ, ਤਾਂ ਕਰਕੇ ਹੈ।
Very happy to be here. It's wonderful.
ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਉਹ ਧਰਤੀ ਜਿਸ ਤੇ ਦਸਮ ਪਾਤਸ਼ਾਹ ਨੇ ਨਿਮਾਣੇ ਨਿਤਾਣਿਆਂ ਨੂੰ ਜ਼ੁਲਮੀ ਹਕੂਮਤਾਂ ਦੇ ਤਖਤ ਹਿਲਾਉਣ ਦੀ ਗੁੜ੍ਹਤੀ ਦਿੱਤੀ। ਉਸੇ ਧਰਤੀ ਤੇ ਮਨਾਇਆ ਜਾਂਦਾ ਖਾਲਸੇ ਦੀ ਚੜ੍ਹਦੀ ਕਲਾ ਦੇ ਝੂਲਦੇ ਨਿਸ਼ਾਨਾਂ ਵਾਲਾ ਹੋਲਾ-ਮਹੱਲਾ।
ਇਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਨਨਕਾਣਾ ਵੇਖਣ ਨੂੰ। ਸਤਿ ਸ੍ਰੀ ਅਕਾਲ।
ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ ਕਿ ਹੋਲੇ ਦਾ ਅਰਥ ਹੈ ਹੱਲਾ ਕਰਨਾ। ਮਹੱਲੇ ਦਾ ਭਾਵ ਹੈ ਉਹ ਥਾਂ ਜਿੱਥੇ ਜਿੱਤਣ ਤੋਂ ਬਾਅਦ ਫੌਜਾਂ ਟਿਕਾਣਾ ਕਰਦੀਆਂ ਨੇ।
ਖਾਲਸਾ ਸ਼ਸਤਰਧਾਰੀ ਹੋ ਕੇ ਆਵੇਗਾ ਤੇ ਗੁਰੂ ਕੇ ਬਚਨਾਂ ਦਾ ਸਹੀ, ਜਿਹੜੇ ਸਤਿਗੁਰੂ ਸਾਹਿਬ ਜੀ ਦੇ ਬਚਨ, ਸ਼ਸਤਰਧਾਰੀ ਹੋ ਕੇ, ਕੇਸਾਧਾਰੀ ਹੋ ਕੇ ਆਉਣਾ, ਇਹੋ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੱਡੀ ਖੁਸ਼ੀ ਹੈ, ਜੋ ਇੱਥੇ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਗੁਰੂ ਕੇ ਖਾਲਸਾ ਪੰਥ ਨੂੰ ਪ੍ਰਾਪਤ ਹੋ ਰਹੀਆਂ ਹਨ।
ਗੁਰੂ ਸਾਹਿਬ ਨੇ ਹੋਲੀ ਵਰਗੇ ਖਰੂਦੀ ਤਿਉਹਾਰ ਨੂੰ ਇੱਕ ਜੰਗਜੂ ਕੌਮ ਦਾ ਸਿਰਨਾਵਾਂ ਬਣਾ ਦਿੱਤਾ। ਮੰਨਿਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਦਸਮ ਪਾਤਸ਼ਾਹ ਨੇ 1701 ਈਸਵੀ ਵਿੱਚ ਹੋਲੇ ਮਹੱਲੇ ਦੀ ਰਵਾਇਤ ਸ਼ੁਰੂ ਕੀਤੀ। ਗੁਰੂ ਸਾਹਿਬ ਆਪਣੇ ਪਿਆਰੇ ਖਾਲਸੇ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਨਕਲੀ ਜੰਗ ਕਰਵਾਉਂਦੇ। ਅਨੰਦਪੁਰ ਸਾਹਿਬ ਦੀ ਧਰਤੀ ਤੇ ਉਸ ਸਮੇਂ ਦੀ ਕਲਪਨਾ ਕਰੋ, ਜਦੋਂ ਗੁਰੂ ਸਾਹਿਬ ਆਪਣੇ ਸਿੰਘਾਂ ਨਾਲ ਗੁਲਾਲ ਖੇਡਦੇ, ਜੰਗੀ ਕਰਤੱਬ ਕਰਦੇ ਤੇ ਫਿਰ ਦੀਵਾਨ ਸਜਾ ਕੇ ਖਾਲਸੇ ਨੂੰ ਆਪਣੇ ਗਲ ਨਾਲ ਲਾ ਕੇ ਚਿੜੀਆਂ ਨੂੰ ਬਾਜ਼ਾਂ ਨਾਲ ਟਕਰਾਉਣ ਦਾ ਬਲ ਬਖਸ਼ਦੇ।
ਹੋਲਾ ਤੇ ਮਹੱਲਾ, ਮਹੱਲਾ ਹੁੰਦਾ ਆ ਫੌਜਾਂ ਮਹੱਲੇ ਚੜ੍ਹ ਕੇ ਜਾਂਦੀਆਂ ਨੇ। ਸੋ ਜਦੋਂ ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਨੇ ਫੌਜਾਂ ਨੂੰ ਇਕੱਤਰਤਾਈ ਕਰਕੇ ਤੇ ਇੱਕ ਨਾਟਕ ਰਚਿਆ, ਸੋ ਖਾਲਸੇ ਨੂੰ ਹੁਕਮ ਕੀਤਾ ਕਿ ਤੁਸੀਂ ਇੱਕ ਨਾਟਕ ਕਰਨਾ ਹੈ, ਇੱਕ ਦੂਜੇ ਨਾਲ ਯੁੱਧ ਕਰਨਾ ਹੈ। ਸੋ ਰਣਨੀਤੀ ਸੀ। ਸੋ ਇਸ ਤਰ੍ਹਾਂ ਹੀ ਖਾਲਸਾ ਗੁਰੂ ਕਾ ਹੁਕਮ ਮੰਨਦੇ ਹੋਇਆਂ ਸੋ ਖਾਲਸੇ ਨੇ ਇਸ ਤਰ੍ਹਾਂ ਦੇ ਕਰਤੱਵ ਕੀਤੇ। ਜੋ ਰੰਗ ਪਾਉਣ ਦਾ ਹੈ, ਸੋ ਰੰਗ ਪਾਉਣ ਦਾ ਇਤਿਹਾਸ ਇਸ ਤਰ੍ਹਾਂ ਹੈ, ਜਦੋਂ ਗੁਰੂ ਖਾਲਸਾ ਜੀ ਸਿੰਘ ਇੱਕ ਦੂਜੇ ਦੇ ਵਾਰ ਕਰਦੇ ਸਨ। ਸੋ ਵਾਰ ਕਰਦੇ ਹੋਏ ਤਲਵਾਰ ਦਾ ਜੋ ਰੰਗ ਹੁੰਦਾ ਆ, ਉਹ ਨਾਲ ਇੱਕ ਮੁੱਠ ਭਰ ਕੇ ਪਾਉਂਦੇ ਸਨ ਕਿ ਭਾਈ ਇਸ ਅੰਗ ਤੇ ਤੇਰੇ ਤਲਵਾਰ ਵੱਜੀ ਹੈ। ਸੋ ਇੱਕ ਇਹ ਰੰਗ, ਇਹ ਨਿਸ਼ਾਨ ਹੁੰਦਾ ਸੀ ਫੱਟ ਦਾ ਕਿ ਲਹੂ ਨਿਕਲ ਆਇਆ।
ਹੋਲਾ-ਮਹੱਲਾ ਖਾਲਸੇ ਦੀ ਵਿਲੱਖਣਤਾ ਦਾ ਪ੍ਰਤੀਕ ਹੈ। ਹੋਲੇ ਮਹੱਲੇ ਤੇ ਝੂਲਦੇ ਨਿਸ਼ਾਨ, ਗੂੰਜਦੇ ਜੈਕਾਰੇ, ਹਥਿਆਰਾਂ ਨਾਲ ਸਜਿਆ ਤਿਆਰ ਬਰ ਤਿਆਰ ਖਾਲਸਾ, ਖਾਲਸੇ ਦੇ ਰਾਜ ਨੂੰ ਰੂਪਮਾਨ ਕਰਦਾ।
ਬੜੀ ਚੜ੍ਹਦੀ ਕਲਾ ਵਾਲੇ ਜੋ ਇੱਥੇ ਜੋਹਰ ਹੁੰਦੇ ਆ, ਜਿਵੇਂ ਗੱਤਕਾ।